ਮੇਰੀ ਦਵਾਈ ਚੱਲਦੀ ਪਈ।
ਤੁਸੀਂ ਕੈਂਸਰ ਦੇ ਮਰੀਜ਼ ਹੋ?
ਹਾਂਜੀ, ਕੈਂਸਰ।
ਤੇ ਹੁਣ ਸਾਰਾ ਕੁਝ ਰੁੜ ਗਿਆ, ਦਵਾਈ ਲੈ ਪਾ ਰਹੇ ਹੋ ਤੁਸੀਂ?
ਦਵਾਈ ਬਸ ਲਈ ਫਰੀਦਕੋਟੋਂ, ਥੋੜੀ ਜਿਹੀ ਲਈ। ਹਾਂ, ਹੁਣ ਨਹੀਂ ਕੋਨੀ ਔਰ
ਕਿਹੜੀ ਸਟੇਜ ਦਾ ਕੈਂਸਰ ਹੈ ਤੁਹਾਨੂੰ?
ਉੱਥੇ ਆ ਮੁੰਡਾ ਆ ਮੁੰਡਾ ਦੱਸ।
ਪਹਿਲੀ stage ਪਹਿਲੀ ਸਟੇਜ ਦਾ ਜੀ?
ਹਾਂ, ਪਹਿਲੇ ਸਟੇਜ ਤੇ ਕੈਂਸਰ ਹੈ, ਫਰੀਦਕੋਟ ਦਵਾਈ ਚੱਲ ਰਹੀ ਹੈ।
ਤੇ ਹੁਣ ਜਾ ਪਾ ਰਹੇ ਹੋ ਦਵਾਈ ਲੈਣ?
ਨਹੀਂ ਜੀ, ਅੱਜ ਦਵਾਈ ਵੀ ਨਹੀਂ ਆ ਰਹੀ ਉੱਥੋਂ। ਡਾਕਟਰ ਫਰੀਦਕੋਟ ਤੋਂ ਕਿੱਥੋਂ ਦਵਾਈ ਲਈਏ? ਪੈਸੇ ਵੀ ਨਹੀਂ ਰਹਿ ਗਏ ਕੋਲ ਸਰ। ਗਰੀਬ ਬੰਦੇ ਆ ਸਰ। ਸਾਰਾ ਸਾਰਾ ਘਰ ਵੀ ਲੁੜ ਗਿਆ ਆ, ਕਿਹੜੀ ਕੋਈ ਦੋ ਕਨਾਲੀ ਹੈ, ਉਹ ਵੀ ਸਾਰੀ ਲੁੜ ਗਈ ਹੈ।
ਮਤਲਬ ਬਹੁਤ ਵੱਡੀ ਬਿਲਕੁਲ ਜੀ, ਇੱਥੇ ਇਹ ਚੀਜ਼ ਬਹੁਤ ਨੋਟ ਕਰਨ ਵਾਲੀ, ਕੈਂਸਰ ਦੇ ਮਰੀਜ਼ ਆ ਔਰ ਤੁਸੀਂ ਉਨੀ ਹੀ ਮਦਦ ਲਿਓ ਜਿੰਨੀ ਲੋਕ ਕਰਨ, ਜਿੰਨੀ ਤੁਹਾਨੂੰ ਲੋੜ ਹੈ। ਤੁਸੀਂ ਆਪਣਾ ਨੰਬਰ ਬੋਲ ਦਿਓ।
ਸਾਦਾ ਨੰਬਰ 700 ਪੂਰਾ 93 32 943।
ਨਾਮ ਦੱਸ ਦਿਓ ਜੀ।
ਮੇਰਾ ਨਾਮ ਸ਼ਾਮ ਸਿੰਘ ਹੈ, ਡੈਡੀ ਦਾ ਨਾਮ ਸਤਨਾਮ ਸਿੰਘ ਹੈ।
ਠੀਕ ਹੈ ਜੀ। ਜੇ ਕੋਈ ਸੰਸਥਾ ਭੇਜਣਾ ਚਾਹੁੰਦੀ ਹੈ ਜੀ ਸਹਾਇਤਾ, ਕੈਂਸਰ ਦੀ ਮੈਡੀਸਨ ਇਹਨਾਂ ਨੂੰ ਪ੍ਰੋਵਾਈਡ ਕਰਾਈ ਜਾ ਸਕਦੀ ਹੈ ਤੇ ਬੈਕ ਕਲਾ ਸਕੂਲ ਦੇ ਵਿੱਚ ਆ, ਤੇ ਜ਼ਰੂਰ ਮਦਦ ਕਰੋ।